ਤੁਹਾਨੂੰ ਸਭ ਨੂੰ ਪਤਾ ਵਾ ਕਿ ਅਰਵਿੰਦ ਕੇਚਰੀਵਾਲ ਭਗਵੰਤ ਮਾਨ ਇਹਨਾਂ ਦਾ ਜਿੰਨਾ ਲਾਣਾ ਹੈ ਆਮ ਆਦਮੀ ਪਾਰਟੀ ਦਾ ਇਹ ਰੋਜ਼ ED ਨੂੰ ਗਾਲਾਂ ਕੱਢਦੇ ਨੇ ਕਿ ਮੋਦੀ ਨੇ ਹਮਾਰੇ ਖਿਲਾਫ ED ਕੋ ਬਦਲਾਖੋਰੀ ਕੇ ਲਿਏ ਇਸਤੇਮਾਲ ਕੀਤਾ ਹੈ ED ਨੇ ਹਮਾਰੇ ਲੋਕੋ ਕੇ ਖਿਲਾਫ ਝੂਠਾ ਪਰਚਾ ਦਰਜ ਕੀਤਾ ਹੈ ED ਨੇ ਸੁਨੀਸ਼ ਚੋਡਿਆ ਕੋ ਗਲਤ ਗ੍ਰਿਫਤਾਰ ਕੀਤਾ ਹੈ ED ਨੇ ਸਤਿੰਦਰ ਜੈਨ ਕੋ ਗਲਤ ਗ੍ਰਿਫਤਾਰ ਕੀਤਾ ਹੈ ED ਨੇ ਮੇਰੇ ਕੋ ਗਲਤ ਗ੍ਰਿਫਤਾਰ ਕੀਤਾ ਹਾਲਾਂਕਿ ਇਹਨਾਂ ਦੀ ਸੁਪਰੀਮ ਕੋਰਟ ਤੱਕ ਜ਼ਮਾਨਤਾਂ ਰੱਦ ਨੇ ਪਰ ਈਡੀ ਨੂੰ ਭੰਡਣ ਵਾਲੇ ਜਿਸ ਜਿਸ ਦਿਨ ਮੇਰਾ ਕੇਸ ਆਉਂਦਾ ਐਨਡੀਪੀਐਸ ਦਾ ਫਾਜ਼ਿਲਕਾ ਦੀ ਅਦਾਲਤ ਵਿੱਚ ਤੁਹਾਨੂੰ ਸਭ ਨੂੰ ਪਤਾ ਕਿ ਮੈਨੂੰ ਜ਼ਮਾਨਤ ਮਿਲਣ ਤੋਂ ਬਾਅਦ ਇੱਕ ਹਫ਼ਤੇ ਦੇ ਵਿੱਚ ਵਿੱਚ ਇਸੇ ਕੇਜਰੀਵਾਲ ਨੇ ਪ੍ਰੈਸ਼ਰ ਪਾ ਕੇ ਇਸੇ ਭਗਵੰਤਮਾਨ ਦੀ ਪੁਲਿਸ ਤੰਤਰ ਵਰਤ ਕੇ ਨਾ ਸਿਰਫ ਮੈਨੂੰ 4 ਮਹੀਨੇ ਗ੍ਰਿਫਤਾਰ ਕਰਕੇ ਰੱਖਿਆ ਇੱਕ ਹੋਰ ਛੂਟਾ ਕੇਸ ਪਾਇਆ ਜਦੋਂ ਮੇਰੀ ਬੇਲ ਹੋ ਰਹੀ ਸੀ ਪਰ ਚਲਾਨ ਵੀ ਇੱਕ ਹਫ਼ਤੇ ਵਿੱਚ ਪੇਸ਼ ਕਰਤਾ ਵਿਕਰਮ ਮਜੀਠੀਆ ਦੇ ਖਿਲਾਫ 2 ਸਾਲ ਤੋਂ ਚਲਾਨ ਨਿਕਾ ਡਾਕਟਰ ਵਿਜੇ ਸਿੰਘਲਾ ਜਿਹੜਾ ਕਹਿੰਦੇ ਅਸੀਂ ਕੰਡਿਆ ਇੱਕ ਮੰਤਰੀ ਆਪਣਾ ਹੀ ਮੰਤਰੀ ਕੱਢਿਆ ਸੀ ਭ੍ਰਿਸ਼ਟਾਚਾਰ ਦੇ ਇਲਜ਼ਾਮਾਂ ਵਿੱਚ ਡਾਕਟਰ ਵਿਜੇ ਸਿੰਘਲਾ ਦੇ ਖਿਲਾਫ 2 ਸਾਲ ਤੋਂ ਚਲਾਨੀ ਪੇਸ਼ ਕੀਤਾ ਖੈਰੇ ਦਾ ਚਲਾਨ ਇੱਕ ਹਫ਼ਤੇ ਦੇ ਵਿੱਚ ਪੇਸ਼ ਕਰਕੇ ਔਰ ਇਹ ਪੱਜੇ ਫਿਰਦੇ ਨੇ ਔਰ ਉਸ ਚਲਾਨ ਵਿੱਚ ਆ ਇੱਕ ਅਛਿਤਨਾ ਤੁਸੀਂ ਕਰੀ ਸਕੈਨ ਕਰ ਲੋ ਇਹ ਈਡੀ ਦੇ ਸਟੇਟਮੈਂਟ ਨੂੰ ਇਸਤੇਮਾਲ ਮੇਰੇ ਖਿਲਾਫ ਕੀਤਾ ਜਾ ਰਿਹਾ ਆ ਸੈਕੰਡ ਪੈਰਾ ਵਿੱਚ ਤੁਸੀਂ ਦੇਖੋਗੇ ਜਿਹੜਾ ਈਡੀ ਦਾ ਇਨਵੈਸਟੀਗੇਟਿੰਗ ਆਫੀਸਰ ਆ ਮੇਰੇ ਖਿਲਾਫ ਰਾਜਾ RAM ਮੀਨਾ ਅਸਿਸਟੈਂਟ ਡਾਇਰੈਕਟਰ ED ਨਵੀਂ ਦਿੱਲੀ ਮੈਂ ਤੁਹਾਨੂੰ ਪੜ੍ਹ ਕੇ ਇੱਕ ਪੈਰਾ ਦਿਖਾ ਦਿੰਦਾ ਦੇਖੋ ਕਿੱਡੇ 도ਗਲੇ ਬੰਦੇ ਨੇ ਆਪਣੇ ਖਿਲਾਫ ED ਨੂੰ ਝੂਠਾ ਕਰਾਰ ਦਿੰਦੇ ਨੇ ਖੇਰੀ ਖਿਲਾਫ ED ਦਾ ਇਸਤੇਮਾਲ 161 ਦੇ ਬਿਆਨ ਦਰਜ ਕਰਾਏ ਨੇ ਅਦਾਲਤ ਵਿੱਚ IO ਰਾਜਾ RAM ਮੀਨਾ ਦੇ ਆ ਸੁਣੋ ਕੀ ਕਹਿੰਦੇ ਨੇ ਦੌਰਾਨ ਤਫਦੀਸ਼ ਮਿਤੀ 6 10 2023 ਨੂੰ ਸਿਟ ਮੈਂਬਰ ਸ਼੍ਰੀ ਮਨਜੀਤ ਸਿੰਘ PPS ਕਪਤਾਨ ਪੁਲਿਸ ਫਾਜ਼ਲ ਕਾਬਲੂ ਸ਼੍ਰੀ ਰਾਜਾ ਰਾਮ ਮੀਨਾ ਅਸਿਸਟੈਂਟ ਡਾਇਰੈਕਟਰ ਦਫਤਰ ਇਨਫੋਰਸਮੈਂਟ ਡਾਇਰੈਕਟੋਰੇਟ ਅ ਪਰਿਵਰਤਨ ਪਵਨ ਡਾਕਟਰ ਏ ਪੀ ਜੇ ਅਬਦੁਲ ਖੁਲਾਮ ਰੋਡ ਨਵੀਂ ਦਿੱਲੀ ਦਾ ਬਿਆਨ ਦਾ ਧਾਰਾ 161 ਤਹਿਤ ਲਿਖਿਆ ਗਿਆ ਜਿਸ ਨੇ ਆਪਣੇ ਬਿਆਨ ਵਿੱਚ ਲਿਖਵਾਇਆ ਲਿਖਵਾਇਆ ਸੀ ਕਿ ਉਹ ਉਸ ਵੇਲੇ 2021 ਵਿੱਚ ਮਨੀ ਲਾਂਡਰਿੰਗ ਐਕਟ ਦੇ ਤਹਿਤ ਕੇਸ ਨੰਬਰ ECIR 02/STF-2021 ਦੀ تفتیش عمل ਵਿੱਚ ਲਿਆਂਦੀ ਗਈ ਸੀ ਇਸ کیس ਦੇ ਸਬੰਧ ਵਿੱਚ ਉਸ ਨੇ ਆਪਣੀ আরਜੀ ਉਸ ਨੇ ਆਪਣਾ আরਜੀ ਦਫਤਰ ਚੰਡੀਗੜ੍ਹ ਵਿਖੇ ਬਣਾਇਆ ਹੋਇਆ ਸੀ ਇਸ ਰਾਜਾ RAM ਮੀਨਾ ਦਾ ਸਟੇਟਮੈਂਟ ਉਹ ਮੇਰੇ ਖਿਲਾਫ 161 ਦੇ بیان ਅਦਾਲਤ ਵਿੱਚ ਦਰਜ ਕਰਕੇ ਚਲਾਨ ਦੇ ਵਿੱਚ ED ਦਾ ਸਾਰਾ ਜਿਹੜਾ ਮਨੀ ਲਾਂਡਰਿੰਗ ਪੀਐਮਐਲ ਦਾ ਕੇਸੜਾ ਅਲੱਗ ਬਣਾਇਆ ਜਦੋਂ 2021 ਚ ਮੈਨੂੰ ਅਰੈਸਟ ਕੀਤਾ ਉਹਦਾ ਸਾਰਾ ਫੇਰਵਾ ਮੇਰੇ ਚਲਾਨ ਫਾਜ਼ਲ ਕਾ ਦਾ ਜਿਹੜਾ ਹੁਣ ਮੈਨੂੰ ਐਨਡੀਪੀਐਸ ਕੇਸ ਵਿੱਚ ਗ੍ਰਿਫਤਾਰ ਕੀਤਾ ਦੋਸਤੋ ਇਹਦਾ ਮਤਲਬ ਕੀ ਹੋਇਆ ਜਾਂ ਤਾਂ ਕੇਜਰੀਵਾਲ ਝੂਠਾ ਵਾ ਤੇ ਜਾਂ ਫਿਰ ਈਡੀ ਝੂਠੀ ਆ ਦੋ ਗੱਲਾਂ ਤਾਂ ਹੋ ਨਹੀਂ ਸਕਦੀਆਂ ਕਿਉਂਕਿ ਜਿਹੜੀ ਈਡੀ ਨੇ ਸ਼ਰਾਬ ਘਟਾਲਾ ਇਨਵੈਸਟੀਗੇਟ ਕੀਤਾ ਉਹਦੇ ਵਿੱਚ ਤਾਂ ਅਰਵਿੰਦ ਕੇਜਰੀਵਾਲ ਦੀ ਹਾਈ ਕੋਰਟ ਨੇ ਪਟੀਸ਼ਨ ਡਿਸਮਿਸ ਕੀਤੀ ਹਾਲਾਂਕਿ ਉਹ ਇੰਟਰਮ ਬਿਲ ਤੇ ਨੇ 1 ਜੂਨ ਤੱਕ ਈਡੀ ਨੇ ਉਸ ਦੀ ਇੰਟਰਮ ਬੇਲ ਰਿਜੈਕਟ ਕਰਦੇ ਆ ਸੌਰੀ ਪਟੀਸ਼ਨ ਰਿਜੈਕਟ ਕਰਦੇ ਆ ਇਹ ਕਿਹਾ ਦਾ ਯੂ ਆਰ ਦਾ ਕਿੰਗ ਪੇਨ ਆਫ ਦਿਸ ਇੰਟਾਇਰ ਲਿਕਰ ਸਕੈਮ ਕਿਉਂਕਿ ਕੇ ਕਵਤਾ ਨੇ ਬੀ ਆਰ ਐਸ ਦੀ ਜਿਹੜੀ ਤੇਲੰਗਾਨਾ ਦੀ ਚੀਫ ਮਿਨਿਸਟਰ ਦੀ ਡਾਟਰ ਹੈ ਜਾਂ ਕੋਈ ਸਾਊਥ ਇੰਡੀਆ ਦੇ ਲੋਕ ਸਭਾ ਕਿੰਨਿਆਂ ਦੇ ਬਿਆਨ ਦਰਜ ਨੇ ਕਿ ਅਸੀਂ ਇਹ ਸਾਰੇ ਸ਼ਰਾਬ ਘੁਟਾਲੇ ਦਾ ਬੈਨੀਫਿਸ਼ਰੀ ਆਮ ਆਦਮੀ ਪਾਰਟੀ ਔਰ ਅਰਵਿੰਦ ਕੇਜਰੀਵਾਲ ਹੈ ਅਤੇ ਇਹਨਾਂ ਦੇ ਸਾਥੀ ਨੇ ਤੇ ਫਿਰ ਵੀ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿ ਰਿਹਾ ਔਰ ਈਡੀ ਨੂੰ ਨਿਤ ਦਿਨ ਸਟੇਜਾਂ ਤੋਂ ਰਾਮਲੀਲਾ ਗਰਾਊਂਡ ਤੋਂ ਅਖਬਾਰਾਂ ਵਿੱਚ ਪੰਜਾਬ ਦੇ ਟੀਵੀਜ਼ਨ ਤੇ ਦਿੱਲੀ ਟੀਵੀਜ਼ਨ ਤੇ ਕਿ ਈਡੀ ਨੇ ਹਮਾਰੇ ਲੋਕੋ ਕੇ ਉਪਰ ਝੂਠੀ ਕਾਰਵਾਈ ਕੀਤੀ ਕੇਚਰੀਵਾਲ ਸਾਹਿਬ ਇੱਕ ਵਾਰ ਅੱਖ ਚੱਕ પાਕੇ ਦੱਸਿਓ ਮੈਨੂੰ ਭਗਵੰਤਪਾਨ ਅਗਰ ਈਡੀ ਨੇ ਤੁਹਾਡੇ ਖਿਲਾਫ ਗਲਤ ਕਾਰਵਾਈ ਕੀਤੀ ਆ ਤੇ ਫਿਰ ਤੁਸੀਂ ਇਹਦਾ ਮਤਲਬ ਤੁਸੀਂ ਈਡੀ ਨੂੰ ਈਡੀ ਨੂੰ ਝੂਠਾ ਘਰਾੜ ਦਿੰਨੇ ਹੋ ਕਿ ਈਡੀ ਦੀ ਕੋਈ ਪ੍ਰੋਸੇ ਯੋਗਤਾ ਨਹੀਂ ਗਈ ਈਡੀ ਸਿਰਫ ਬਦਲਾਖੋਰੀ ਦੀ ਕਾਰਵਾਈ ਕਰ ਰਹੀ ਤੇ ਫਿਰ ਮੇਰੇ ਖਿਲਾਫ ਮੇਰੇ ਐਨਡੀਪੀਐਸ ਦੇ ਕੇਸ ਵਿੱਚ ਫਾਜ਼ਿਲ ਕਾ ਤੁਸੀਂ ਈਡੀ ਨੂੰ ਕਿਉਂ ਰਿਲਾਇ ਕਰ ਰਹੇ ਹੋ ਉਹਦੀ ਸਟੇਟਮੈਂਟ ਇਹ ਤਾਂ ਹਲੇ ਸਿਰਫ ਇੱਕ ਹਿੱਸਾ ਦਾ ਨੂੰ ਦਿਖਾਇਆ ਪੂਰੇ ਚਲਾਨ ਵਿੱਚ ਜਿਹੜਾ ਈਡੀ ਨੇ ਮੇਰਾ ਪੀਐਮਐਲਏ ਦਾ ਇਨਵੈਸਟਿਗੇਟ ਕੇਸ ਕੀਤਾ ਸੀ ਇੱਕੋ ਕੇਸ ਸੀਗਾ ਔਰ ਉਹ ਸਾਰੇ ਨੂੰ ਮੇਰੇ ਚਾਰਟ ਸ਼ੀਟ ਦਾ ਚਲਾਨ ਦਾ ਹਿੱਸਾ ਬਣਾ ਕੇ ਇਹਨਾਂ ਲੋਕਾਂ ਨੇ ਈਡੀ ਦਾ ਐਦਾਂ ਦੇ ਡੁਪਲੀਕੇਟ ਬੰਦੇ ਦੋਗਲੇ ਬੰਦੇ ਦਿੱਲੀ ਵਿੱਚ ਈਡੀ ਗਲਤ ਚੰਡੀਗੜ੍ਹ ਦੇ ਖਿਲਾਫ ਈਡੀ ਕਰੈਕਟ ਇਥੋਂ ਸਾਬਤ ਹੋ ਗਿਆ ਵਾ ਕਿ ਈਡੀ ਨੇ ਜੋ ਕਾਰਵਾਈ ਇਹਨਾਂ ਦੇ ਖਿਲਾਫ ਕੀਤੀ ਆ ਉਹ 100% ਦੀ ਕਰੈਕਟ ਹੈ ਇੱਕ ਘਟਾਲੇ ਬਾਜ ਨੇ ਔਰ ਇਹਨਾਂ ਨੇ ਠੱਗੀ ਮਾਰੀ ਆ ਅਗਰ ਕਿਤੇ ਸੀਬੀਆਈ ਦੀ ਤੇ ਈਡੀ ਦੀ ਜਾਂਚ ਸ਼ਰਾਬ ਘਟਾਲੇ ਦੇ ਵਿੱਚ ਇੱਥੇ ਪੰਜਾਬ ਦੀ ਵੀ ਹੋਵੇ ਇਹਨਾਂ ਦਾ ਹਸ਼ਰ ਇਹੀ ਹੋਵੇਗਾ ਦੂਸਰਾ ਨੁਕਤਾ ਜਿਹੜਾ ਕੇਚਰੀਵਾਲ ਇਹ ਇੱਕ ਔਰਤ ਦੀ ਆਪਣੀ ਹੀ ਬਣਾਈ ਹੋਈ ਰਾਜ ਸਭਾ ਦੀ ਮੈਂਬਰ ਸਵਾਤੀ ਮਾਲੇਵਾਲ ਜਿਹਨੂੰ ਇਹ ਬੜਾ ਆਪਣੇ ਨਜ਼ਦੀਕੀ ਸਮਝਦਾ ਇਹਦੇ ਸਰਕਾਰੀ ਘਰ ਦੇ ਉੱਤੇ ਵਿੱਚ ਜਾ ਕੇ ਇਹਦਾ ਕੋਈ ਪੀਏ ਹੈਗਾ ਵੈਬ ਆਈ ਡੋਨਟ نو ਹਿਸ ਫੁੱਲ ਨੇਮ ਕੋਈ ਵੈਬ ਗੁਪਤਾ ਕੇ ਕੌਣ ਹੈ ਇਸ ਬੰਦਿਆਂ ਨੇ ਉਹਨੂੰ ਕੁੱਟਿਆ ਅੰਦਰ ੱਟਕੇ ਮਾਰੇ ਚਪੇੜਾ ਮਾਰੀਆਂ ਉਹ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਉਹ ਕਿੰਨਾ ਲੋਕਾਂ ਨੇ ਮਗਰ ਲੱਗੇ ਹੋਏ ਆ ਤੁਸੀਂ ਅੰਨੇ ਭਗਤ मत ਬਣੋ ਇਹਨਾਂ ਦਾ ਕਿਰਦਾਰ ਦੇਖੋ ਇਹ ਕੀ ਕਰਦੇ ਨੇ ਕਹਿੰਦੇ ਕੀ ਕਰਦੇ ਕੀ ਇਸੇ ਵੈਬ ਗੁਪਤਾ ਨੇ ਜੋਗਿੰਦਰ ਯਾਦਵ ਨੂੰ ੱਟਕੇ ਮਾਰੇ ਇਹਨਾਂ ਨੇ ਪ੍ਰਸ਼ਾਂਤ ਪੂਸ਼ਨ ਨੂੰ ਵੀ ੱਟਕੇ ਮਰਵਾਇ ਕੁਠਵਾਇਆ ਇਹ ਸਾਰੇ ਚਾਲਬਾਜ਼ ਚਾਲਸਾਜ਼ ਨੇ ਔਰ ਪੰਜਾਬ ਦੇ ਦੁਖੀ ਨੇ ਔਰ ਔਰਤਾਂ ਦੇ ਦੁਖੀ ਨੇ ਮੈਂ ਆਪਣੀਆਂ ਸਤਕਾਰਯੋਗ ਭੈਣਾਂ ਨੂੰ ਕਹੂੰਗਾ ਕਿ ਜੇ ਰਾਜ ਸਭਾ ਦੀ ਮੈਂਬਰ ਸਵਾਤੀ ਮਾਲੇਵਾਲ ਦਿੱਲੀ ਦੇ ਚੀਫ ਮਿਨਿਸਟਰ ਅਫੀਸ਼ੀਅਲ ਰੈਜ਼ਿਡੈਂਸ ਵਿੱਚ ਕੁੱਟੀ ਜਾ ਸਕਦੀ ਹੈ ਤੁਹਾਡੀ ਇੱਜ਼ਤ ਇਹਨਾਂ ਦੇ ਹੱਥਾਂ ਵਿੱਚ ਕੀ ਮਹਿਫੂਜ਼ ਰਹਿ ਸਕਦੀ ਹੈ ਔਰ ਤੁਹਾਡੇ ਨਾਲ ਕੋਝਾ ਮਜ਼ਾਕ ਕੀਤਾ 1000 ਰੁਪਏ ਔਰਤਾਂ ਨਾਲ 26 ਮਹੀਨੇ ਹੋ ਗਏ ਭੈਣੋ 26 ਮਹੀਨਿਆਂ ਦਾ ਤੁਹਾਡਾ ਬਕਾਇਆ 26000 ਰੁਪਏ ਵਾ ਇਹ ਜਿਹੜਾ ਕਹਿੰਦੇ ਨਾ ਕਿ 5 ਸਾਲ ਰਾਜ ਕਰਨਾ ਅਸੀਂ ਬਾਅਦ ਚ ਦੇ ਦਾਂਗੇ ਉਹਨਾਂ ਨੂੰ ਕੋ ਫਿਰ 26 ਮਹੀਨਿਆਂ ਤੋਂ ਸਟਾਰਟ ਕਰੋ ਸਾਡਾ ਬਕਾਇਆ ਹਰ ਔਰਤ ਦੇ ਘਰ ਵਿੱਚ 26000 ਰੁਪਏ ਸਾਡੇ ਅਕਾਊਂਟਸ ਪਾਉਗੇ ਤਾਂ ਤਾਂ ਅਸੀਂ ਮੰਨਾਂਗੇ ਕਿ ਤੁਸੀਂ ਇਮਾਨਦਾਰੀ ਨਾਲ ਆਪਣੀ ਗਾਰੰਟੀਆਂ ਲਾਗੂ ਕਰ ਰਹੇ ਗੋਇੰਗ ਬੈਕ ਟੂ ਥਿਸ ਕੇਸ ਇਸ ਕੇਸ ਵਿੱਚ ਨਾ ਸਿਰਫ ਈਡੀ ਦਾ ਇਸਤੇਮਾਲ ਕੀਤਾ ਕੇਜਰੀਵਾਲ ਪਾਰਟੀ ਨੇ ਮੇਰੇ ਈਡੀ ਵਾਲੇ ਕੇਸ ਚ ਜਦੋਂ ਮੈਨੂੰ 2021 ਵਿੱਚ ਇਨਵੈਸਟੀਗੇਟ ਕਰ ਰਹੇ ਸੀ ਦਿੱਲੀ ਪੰਕਜ ਗੁੱਪਾ ਇਹ ਕਿਹਨਾਂ ਦਾ ਸੈਕਟਰੀ ਹੈ ਕੇਜਰੀਵਾਲ ਦਾ ਚੇਲਾ ਉਹ ਮੇਰੇ ਖਿਲਾਫ ਈਡੀ ਨੂੰ ਵੀ ਬਿਆਨ ਦੇ ਕੇ ਆਇਆ ਅਗਰ ਈਡੀ ਨੂੰ ਗਲਤ ਸਮਝਦੇ ਸੀਗੇ ਕਿ ED ਬਿਲਕੁਲ ਬਦਲਾਖੋਰੀ ਕਰ ਰਹੀ ਹੈ ਤੇ ਫਿਰ ਮੇਰੇ ਖਿਲਾਫ ਪੰਕਜ ਗੁੱਟਾ ਨੇ ਕਿਉਂ ਮਿਆਨ ਦਿੱਤਾ ED ਦੇ منی ਲਾਂਡਰਿੰਗ ਦੇ ਕੇਸ ਵਿੱਚ ਇਸ ਕਰਕੇ ਇਥੋਂ ਸਾਫ ਹੋ ਗਿਆ ਵਾ ਕਿ ਕੇਜਰੀਵਾਲ ਓ ਕੀ ਕਹਿੰਦੇ ਹੁੰਦੇ ਸਿਲੈਕਟਿਵ ਆ ਜਦੋਂ ਉਹਨਾਂ ਨੂੰ ਸੂਟ ਕਰਦਾ ED ਨੂੰ ਮੇਰੇ ਖਿਲਾਫ ਯੂਜ਼ ਕਰ ਲੈਂਦੇ ਨੇ ਜਦੋਂ ਉਹਨਾਂ ਨੂੰ ਸੂਟ ਨਹੀਂ ਕਰਦਾ ਤੇ ED ਨੂੰ ਪੰਡ ਕੇ ਤੇ ਮੋਦੀ ਦੀ ਏਜੰਸੀ ਕਰਾਰ ਦਿੰਦੇ ਨੇ ਫੈਸਲਾ ਆਫਕੋਰਸ ਤੁਸੀਂ ਕਰਨਾ ਮੈਂ ਤਾਂ ਤੁਹਾਨੂੰ ਇੱਥੇ ਸੰਗਰੂਰ ਵਿੱਚ ਇਲੈਕਸ਼ਨ ਲੜ ਰਿਹਾ ਤਾਂ ਕਰਕੇ ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕੀਤੀ ਆ ਔਰ ਸੰਗਰੂਰ ਦੇ ਲੋਕਾਂ ਨੂੰ ਮੈਂ ਕਹੂੰਗਾ ਵੋਟਰਜ਼ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਕਿ ਮੈਂ ਇਹਨਾਂ ਨੂੰ ਅੰਦਰੋਂ ਬਾਹਰੋਂ ਜਾਣਦਾ ਚਿਤਰਾ ਨਾਲ ਮੈਂ ਇਹਨਾਂ ਦੇ ਨਾਲ ਕੰਮ ਕਰਕੇ ਦੇਖਿਆ ਬਹੁਤ ਹੀ ਜ਼ਿਆਦਾ 도ਗਲੇ ਬੰਦੇ ਨੇ ਔਰ ਕੱਲ ਜਸਟਿਸ ਜ਼ੋਰਾ ਸਿੰਘ ਨੇ ਸੁਣੋ ਜਸਟਿਸ ਜ਼ੋਰਾ ਸਿੰਘ ਰਿਟਾਇਰਡ ਜੱਜ ਜਿਨ੍ਹਾਂ ਨੇ ਅਕਾਲੀ ਦਲ ਵੇਲੇ ਪਹਿਲੀ ਰਿਪੋਰਟ ਤਿਆਰ ਕੀਤੀ ਸੀ ਬਰਗਾੜੀ ਦੀ ਔਰ ਬੇਬਲ ਕਲਾਂ ਦੇ ਕਤਲਾਂ ਦੀ ਇਹਨਾਂ ਨੇ ਆਮ ਆਦਮੀ ਪਾਰਟੀ ਨੇ 2019 ਚ ਜਸਟਿਸ ਜ਼ੋਰਾ ਸਿੰਘ ਨੂੰ ਆਪਣਾ ਕੈਂਡੀਡੇਟ ਬਣਾਇਆ ਸੀਗਾ ਲੋਕ ਸਭਾ ਦਾ ਜਲੰਧਰ ਰਿਜ਼ਰਵ ਸੀਟ ਤੋਂ ਪਰਸੋਂ ਚੌਥ ਜਸਟਿਸ ਜ਼ੋਰਾ ਸਿੰਘ ਪਬਲਿਕ ਡੋਮੇਨ ਚ ਆਏ ਉਹ ਕਹਿੰਦੇ ਮੈਂ ਕੇਜਰੀਵਾਲ ਔਰ ਭਗਵੰਤ ਮਾਨ ਨੂੰ ਬੇਨਤੀ ਹੈ ਕਿ ਜਿਹੜੀ ਮੇਰੀ ਰਿਪੋਰਟ ਹੈ ਜਸਟਿਸ ਜ਼ੂਰਾ ਸਿੰਘ ਦੀ ਬੇਅਦਬੀਆਂ ਦੀ ਤੇ ਬੇਬਲ ਕਲਾਂ ਦੇ ਕਤਲ ਰਿਪੋਰਟ ਉਸ ਨੂੰ ਪਬਲਿਕ ਤਾ ਕਰ ਦਿਓ ਕਹਿੰਦੇ ਜੀ ਇਹ ਜੇ ਕੋਈ ਖਾਸ ਮੁੱਦਾ ਨਹੀਂ ਹੈ ਮਤਲਬ ਗੁਰੂਗ੍ਰੰਥ ਸਾਹਿਬ ਦੀ ਬੇਅਦਬੀ ਔਰ ਬੇਬਲ ਕਲਾਂ ਦੇ ਵਿੱਚ ਹੋਏ ਦੋ ਕਤਲ ਭਗਵੰਤ ਮਾਨ ਤੇ ਕੇਜਰੀਵਾਲ ਵਾਸਤੇ ਕੋਈ ਮੁੱਦਾ ਨਹੀਂ ਇਹਦਾ ਮਤਲਬ ਗੁਰੂਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਹ ਪੋਲਿਟਿਕਲ ਮੁੱਦਾ ਸੀ ਇਹਨਾਂ ਵਾਸਤੇ ਅੱਜ ਉਹਦੀ ਰੈਲੇਵੈਂਸ ਇਹ ਨਹੀਂ ਸਮਝਦੇ ਇਸ ਕਰਕੇ ਪੰਜਾਬ 'ਚ ਮੈਂ ਕਹਿਣਾ ਚਾਹੁੰਦਾ ਔਰ ਇਹਨਾਂ ਨੇ ਕੀ ਕਿਹਾ ਸੀਗਾ ਕਿ ਸਾਡੀ ਸਰਕਾਰ ਬਣਾਉਸੀ 24 ਘੰਟੇ ਚ 24 ਘੰਟੇ ਚ ਬੇਅਦਬੀ ਦਾ ਮਸਲਾ ਹੱਲ ਕਰਾਂਗੇ ਹੁਣ ਉਹਨਾਂ ਦਾ ਜਸਟਿਸ ਜ਼ੋਰਾ ਸਿੰਘ ਜਿਹੜਾ ਇਲੈਕਸ਼ਨ ਲੜਿਆ ਸੀ 2019 ਚ ਲੋਕ ਸਭਾ ਜਲੰਧਰ ਤੋਂ ਉਹ ਵੀ ਵਿਚਾਰਾ ਠੱਕੇ ਖਾਂਦਾ ਫਿਰਦਾ ਔਰ ਉਹ ਇਹਨਾਂ ਨੂੰ ਭੰਡ ਰਿਹਾ ਕਹਿ ਰਿਹਾ ਕਿ ਝੁੱਟੇ ਨੇ ਡੋਗਲੇ ਨੇ ਜਿਨ੍ਹਾਂ ਜਿਨ੍ਹਾਂ ਨੇ ਇਹਨਾਂ ਨੂੰ ਕੰਮ ਕੀਤਾ ਪ੍ਰਸ਼ਾਂਤ ਪੂਸ਼ਨ ਤੋਂ ਲੈ ਕੇ ਜਿਸਨੇ 5 ਕਰੋੜ ਦਿੱਤਾ ਯੋਗਿੰਦਰ ਯਾਦਵ ਔਰ ਅਸ਼ੋਕ ਤੋਸ਼ ਜਿਹੜੇ ਜਰਨਲਿਸਟ ਨੇ ਦਿੱਲੀ ਤੋਂ ਔਰ ਕੁਮਾਰ ਵਿਸ਼ਵਾਸ ਔਰ ਡਾਕਟਰ ਫੁਲਕਾ ਸਾਹਿਬ ਡਾਕਟਰ ਗਾਂਧੀ ਆ ਆਪਣੇ ਤੁਹਾਡੇ ਛੋਟੇਪੁਰ ਸਾਹਿਬ ਗੁਰਪ੍ਰੀਤ ਕੁੱਕੀ ਖੇਰਾ ਕਿਸ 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 ਨੂੰ ਇਹਨਾਂ ਨੇ ਇਸਤੇਮਾਲ ਕੇ ਡੰਪ ਲਈ ਦਿੱਤਾ ਦੇ ਆਰ ਵੈਰੀ ਡੇਂਜਰਸ ਪੀਪਲ ਲੈਟ ਮੀ ਟੈਲ ਯੂ ਦੇ ਨਾਟ ਓਨਲੀ ਯੂਜ਼ ਐਂਡ ਥਰੋ ਬਟ ਦੇ ਯੂਜ਼ ਦੇ ਥਰੋ ਐਂਡ ਡਿਸਟਰੋਏ ਯਰ ਪੋਲਿਟিক্যাল ਕੈਰੀਅਰ ਛੋਟੇਪੁਰ ਸਾਹਿਬ ਦੇ ਖਿਲਾਫ 2 ਲੱਖ ਰੁਪਏ ਦਾ ਸਟਿੰਗ ਆਪਰੇਸ਼ਨ ਲਾਇਆ ਸੀ ਇਹਨਾਂ ਨੇ ਸਿਰਫ ਕਿਸ ਨੇ ਅੱਜ ਤੱਕ ਈਡੀ ਉਸ ਦੀ ਸੀਡੀ ਦੇਖੀ ਇਕ ਆਦਮੀ ساری ਜ਼ਿੰਦਗੀ ਲਾਤੀ ਉਸਨੇ ਉਹਦੇ ਤੇ 2 ਲੱਖ ਦਾ ਝੂਠਾ ਬੇਬੁਨਿਆਦ ਇਲਜ਼ਾਮ ਲਾ ਕੇ ਉਹਦਾ ਪੋਲਿਟਿਕਲ ਕੈਰੀਅਰ ਖਤਮ ਕਰਤਾ ਖਤਮ ਤਾਂ ਮੇਰਾ ਵੀ ਕਰਤਾ ਸੀ ਇਹਨਾਂ ਨੇ ਟਵਿੱਟਰ ਤੇ ਕੱਢ ਕੇ ਮੈਨੂੰ ਲੀਡਰ ਆਫ اپੋਜੀਸ਼ਨ ਹੋਤਾ ਮੈਨੂੰ ਵਾਹਿਗੁਰੂ ਰੱਖਣ ਵਾਲਾ ਹੈ ਕਾਲਪੁਰਖ ਜਿਸ ਨੇ ਮੈਨੂੰ ਬਚਾਇਆ ਔਰ ਲੋਕਾਂ ਨੇ ਸਾਡੇ ਪੁਲਾਹਤ ਨੇ ਪਛਾਣਦੇ ਹੋਇਆ ਝਾੜੂ ਇੱਕ ਵਾਹਤ ਸੀਟ ਸੀ 2022 ਚ ਜਿੱਥੇ ਬੋਕਰ ਦੀ ਜ਼ਮਾਨਤ ਜ਼ਬਤ ਪੁਲਾਹਤ ਵਾਲੇ ਲੋਕਾਂ ਨੇ ਕਰਾਈ ਇਸ ਲਈ ਸੰਗਰੂਰ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਤੁਸੀਂ ਹਲੇ ਅਸਲੀ ਚਿਹਰਾ ਇਹਨਾਂ ਦਾ ਪਛਾਣਿਆ ਨਿਗਾ ਤੁਸੀਂ 2 ਸਾਲਾਂ ਵਿੱਚ ਦੇਖ ਲਓ ਆਪਣੇ ird gird ਆਮ ਆਦਮੀ ਪਾਰਟੀ ਸਰਕਾਰ ਚੀਫ ਮਿਨਿਸਟਰ ਹੋਵੇ ਭਗਵੰਤ ਮਾਨ ਇੱਕ ਵੀ ਕੰਮ ਕਰਾਇਆ ਹੋਵੇ ਸ਼ੂਗਰ ਮਿਲਕ ਬੰਦ ਹੋ ਗਈ ਧੂਰੀ ਦੀ 13 ਕਰੋੜ ਰੁਪਏ ਬਕਾਇਆ ਨਹੀਂ ਦਿਵਾ ਸਕਿਆ ਇੱਕ ਰੇਲ ਰੇਲਵੇ ਲਾਈਨ ਦੇ ਉੱਤੇ ਰੇਲ ਓਵਰ ਬ੍ਰਿਜ ਨਹੀਂ ਬਣਾ ਸਕਿਆ ਮਸਤੂਆਣਾ ਸਾਬ ਦੇ ਵਿੱਚ ਇੱਕ ਧਾਰਮਿਕ ਸੰਤ ਬਾਬਾ ਅਤਰ ਸਿੰਘ ਜੀ ਦਾ ਮੋਸਟ ਪਵਿੱਤਰ ਸਥਾਨ ਉਥੇ ਨਹੀਂ ਪੱਥਰ ਉਹਦਾ ਮੈਡੀਕਲ ਕਾਲਜ ਦਾ ਖੜਾ ਕਹਿੰਦਾ ਹੁੰਦਾ ਸੀਗਾ ਕਿ ਬਾਦਲਾਂ ਤੇ ਤੇ ਕੈਪਟਨਾਂ ਦੇ ਨਹੀਂ ਪੱਥਰਾਂ ਨਾਲ ਝੂਟੇ ਖੁਰਕਦੇ ਨੇ ਝੋਟੇ ਹੀ ਖੁਰਕਨੇ ਨੇ ਭਗਵੰਤ ਤੇਰੇ ਨੀ ਪੱਥਰਾਂ ਨਾਲ 16 ਮੈਡੀਕਲ ਕਿਆਸੀ ਕਾਲਜ ਪੰਜਾਬ ਦੇ ਇਕ ਨਹੀਂ ਬਣਾ ਸਕੇ ਸੋ ਮੇਰੀ ਤੁਹਾਨੂੰ ਹੱਥ ਬੰਨ ਕੇ ਅਪੀਲ ਆ ਕਿ ਸਮਾਂ ਲੱਗੇ ਆ ਰਿਹਾ ਸਾਡਾ ਸਾਥ ਦਿਓ ਮੈਂ ਹਰ ਮੁੱਦੇ ਨੂੰ ਬੜੇ ਤਕੜੇ ਤਰੀਕੇ ਨਾਲ ਲੋਕ ਸਭਾ ਦੇ ਵਿੱਚ ਚੱਕੂਗਾ ਸੰਗਰੂਰ ਦਾ ਹੇਠਲਾ ਪਾਣੀ ਦਾ ਲੈਵਲ ਨੀਚੇ ਜਾ ਰਿਹਾ ਸਾਡੇ ਕੈਂਸਰ ਬਹੁਤ ਹੈ ਮਾਲਵੇ ਦੀ ਧਰਤੀ ਤੇ ਇਹ ਸਾਰੇ ਮੁੱਦੇ ਔਰ ਬੱਚੇ ਬੇਰੁਜ਼ਗਾਰ ਨੇ ਗਰੀਬ ਔਰਤਾਂ ਵਿਚਾਰੀਆਂ ਬਿਲਕ ਰਹੀਆਂ ਨੇ ਨਰੇਗਾ ਦੀ ਦਿਹਾੜੀ ਨੂੰ ਇਸ ਕਰਕੇ ਮੈਂ ਸਾਰੇ ਇਸ਼ੂਜ਼ ਚੱਕਣ ਨੂੰ ਵਚਨਬੱਧ ਹਾਂ What? Subscribe to One India channel and never miss an update.